ਹਾਂਜੀ ਸਾਥੀਓ, ਅੱਜ ਆਪਣੇ ਕੋਲ ਕੰਮ ਆਇਆ ਸੀਗਾ ਟਾਟਾ ਦੀ ਨੈਕਸਨ, ਜੋ ਕਿ ਆਪਾਂ ਡਿਲੀਵਰ ਕਰਨੀ ਸੀ ਉੜੀਸਾ ਦੇ ਜੱਜਪੁਰ। ਤੇ ਦੇਖਦੇ ਹਾਂ ਅੱਜ ਟਾਟਾ ਦਾ ਜ਼ੋਰ, ਦੋ ਹਜ਼ਾਰ ਕਿਲੋਮੀਟਰ ਦਾ ਸਫ਼ਰ ਹੈ। ਤੇ ਜਿਵੇਂ ਹੀ ਆਪਾਂ ਕੈਂਪੀਏ ਰੋਡ ਤੇ ਪਹੁੰਚੇ ਤਾਂ ਫੌਜੀ ਸਾਹਿਬ ਕਹਿੰਦੇ ਵੀ ਗੱਡੀ ਤੇਰਾ ਭਰਾ ਚਲਾਊ ਅੱਜ ਵੱਡਾ, ਲੇਕਿਨ ਪੰਦਰਾਂ ਵੀਹ ਕਿਲੋਮੀਟਰ ਜਾ ਕੇ ਸਾਹਿਬ ਕਹਿੰਦੇ ਨਹੀਂ, ਤੂੰ ਛੋਟਾ ਭਰਾ ਹੀ ਚਲਾਊਗਾ ਗੱਡੀ। ਅਤੇ ਸਾਥੀਓ, ਇਸ ਗੱਡੀ 'ਚ ਇੱਕ ਨਾ ਗੀਤ ਚੱਲ ਰਿਹਾ ਹਿੰਦੀ, ਬਹੁਤ ਸੋਹਣਾ, ਉਹ ਜ਼ਰੂਰ ਦੱਸਣਾ ਕਿਹੜਾ ਗੀਤ ਸੀ। ਤੇ ਆਪਾਂ ਪਹੁੰਚ ਗਏ ਝਾੜਖੰਡ ਦੇ ਇੱਕ ਛੋਟੇ ਜਿਹੇ ਗਾਂਵ, ਜਿੱਥੇ ਕਿ ਆਪਾਂ ਸਟੇ ਕੀਤਾ ਰਾਤ ਨੂੰ, ਤੇ ਆਪਣਾ ਨਾਸ਼ਤਾ ਪਾਣੀ ਕਰਕੇ ਤੇ ਨਿਕਲ ਗਏ ਆਪਾਂ Anchanakumar wild life sanctuary. ਦੋਸਤੋ, ਇਹ ਵਾਈਲਡ ਲਾਈਫ ਸੈਂਚੁਰੀ ਬਹੁਤ ਹੀ ਖਤਰਨਾਕ ਤੇ ਜੰਗਲੀ ਜੀਵਾਂ ਨਾਲ ਭਰੀ, ਜੀਵ ਜੰਤੂਆਂ ਨਾਲ ਭਰੀ ਹੋਈ ਹੈ, ਜੋ ਕਿ ਲਗਭਗ ਚਾਲੀ ਪੰਜਾਹ ਕਿਲੋਮੀਟਰ ਦਾ ਜੰਗਲੀ ਏਰੀਆ ਹੈ ਇੱਕ। ਤੇ ਸਾਥੀਓ, ਲਾਸਟ ਤੇ ਆਪਾਂ ਰਾਤ ਨੂੰ ਪਹੁੰਚੇ ਸੰਬਲਪੁਰ ਫੌਜੀ ਸਾਹਿਬ ਦੇ ਰਿਸ਼ਤੇਦਾਰ ਦੇ ਘਰ। ਅਗਲੇ ਦਿਨ ਆਪਾਂ ਕਰਤੀ ਗੱਡੀ ਦੀ ਡਿਲੀਵਰੀ ਸੇਫ ਐਂਡ ਸਿਕਿਉਰ। ਤੇ ਸਾਥੀਓ, ਇਸ ਤੋਂ ਬਾਅਦ ਰਾਤ ਨੂੰ ਸਾਢੇ ਗਿਆਰਾਂ ਵਜੇ ਮੇਰੀ ਟ੍ਰੇਨ ਸੀਗੀ ਜੱਜਪੁਰ ਰੋਡ ਤੋਂ, ਤੇ ਸਾਹਿਬ ਨੇ ਆਪਣੇ ਨੂੰ ਬਿਠਾਇਆ ਮੋਟਰਸਾਈਕਲ ਦੇ ਪਿੱਛੇ ਤੇ ਅਤੇ ਉੱਥੋਂ ਲਗਭਗ ਵੀਹ ਕਿਲੋਮੀਟਰ ਸਟੇਸ਼ਨ ਸੀਗਾ ਸਾਹਿਬ ਦੇ ਘਰ ਤੋਂ। ਤੇ ਇੱਕ ਸਾਥੀਓ, ਉੜੀਆ 'ਚ ਇੱਕ ਭਾਸ਼ਾ ਲਿਖੀ ਹੈ, ਮੈਨੂੰ ਸਮਝ ਨਹੀਂ ਆਈ, ਤੁਹਾਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਣਾ ਇੱਥੇ ਕੀ ਲਿਖਿਆ ਸੀ। ਤੇ ਆਪਾਂ ਪਹੁੰਚ ਗਏ ਅਤੇ ਆਪਾਂ ਪਹੁੰਚ ਗਏ ਜੱਜਪੁਰ ਸਟੇਸ਼ਨ ਤੇ ਆਪਣਾ ਸਫ਼ਰ ਸ਼ੁਰੂ ਕਰਦੇ ਹੋਏ ਉੱਥੋਂ ਨਿਕਲ ਗਏ ਜੱਜਪੁਰ ਤੋਂ, ਜੋ ਕਿ ਲਗਭਗ ਜੱਜਪੁਰ ਤੋਂ ਸਿੱਧੀ ਟ੍ਰੇਨ ਬਠਿੰਡਾ ਦੇ ਲਈ ਨਹੀਂ ਸੀਗੀ, ਤੇ ਇਹ ਹਜ਼ਰਤ ਨਿਜ਼ਾਮੂਦੀਨ ਜੋ ਕਿ ਦਿੱਲੀ ਦੇ ਵਿੱਚ ਸਟੇਸ਼ਨ, ਉੱਥੋਂ ਤੱਕ ਦਾ ਸਫ਼ਰ ਸੀ। ਔਰ ਸਾਥੀਓ, ਤਿੰਨ ਦਿਨਾਂ ਦਾ ਸਫ਼ਰ ਤੋਂ ਬਾਅਦ ਆਪਾਂ ਦਿੱਲੀ ਦੇ ਪਹੁੰਚੇ ਸਟੇਸ਼ਨ ਤੇ। ਸਟੇਸ਼ਨ ਤੇ ਪਹੁੰਚ ਕੇ ਆਪਾਂ ਬਠਿੰਡੇ ਲਈ ਹੋਏ ਰਵਾਨਾ।